लेकर थोड़ा वो वो बहुत कुछ बोल रहे हैं।
क्या बोला?
धर्मवीर गांधी कह रहे हैं कि जो फ्री में चीजें दी जा रही हैं, वो अ, पंजाब के लोग भोंदू हैं, एक टिपिकल।
उनको ऐसा नहीं बोलना चाहिए। पंजाब के लोगों ने उनको सांसद भी चुना है, उनका सम्मान करते हैं लोग, उनको भी पंजाब के लोगों का सम्मान करना चाहिए।
ਕਹਿੰਦਾ ਮੇਰਾ ਮਾਈਕ ਕਿੱਥੇ ਆ ਯਾਰ? ਆ ਰਿਹਾ।
ਜੀ, ਸਭ ਤੋਂ ਪਹਿਲਾਂ ਆਪ ਸਭ ਨੂੰ ਜੀ ਅੱਜ ਸੱਤਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਿਰਾਏ ਸਾਹਿਬ ਜੀ ਦਾ ਗੁਰ- ਗੁਰਪੁਰਬ ਹੈ। ਆਪ ਸਭ ਨੂੰ ਅ, ਲੱਖ ਲੱਖ ਮੁਬਾਰਕਾਂ। ਤੇ ਅੱਜ ਲੁਧਿਆਣੇ ਦੇ ਵਿੱਚ ਸਨਾਤਨ ਸੇਵਾ ਸਮਿਤੀ ਵੱਲੋਂ ਅ, ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਸਾਡੇ ਲੁਧਿਆਣੇ ਦੇ ਤਕਰੀਬਨ ਦੋ ਸੌ ਛਿਆਨਵੇਂ ਸਕੂਲਾਂ ਨੇ ਪਾਰਟਿਸਿਪੇਟ ਕੀਤਾ ਤੇ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਦੇ ਲਈ, ਵੇਦਾਂ ਦੇ ਨਾਲ ਜੋੜਨ ਦੇ ਲਈ ਅ, ਜਿਹੜਾ ਹੈ ਅ, ਇੱਕ ਡੈਕਲਾਮੇਸ਼ਨ ਕੰਪੀਟੀਸ਼ਨ ਕਰਾਇਆ ਗਿਆ। ਉਹਦੇ ਜਿਹੜੇ ਟੌਪ ਦੇ ਤਿੰਨ ਵਿਨਰਸ ਹੈ, ਪਲੱਸ ਜਿਹੜੇ ਪਾਰਟਿਸਿਪੇਟਿੰਗ ਸਕੂਲਸ ਹੈ, ਅ, ਉਹਨਾਂ ਨੂੰ ਜਿਹੜਾ ਫੈਸਿਲਿਟੇਟ ਕੀਤਾ ਗਿਆ।
ਅੱਛਾ ਅ, ਹਰਜੋਤ ਜੀ,
ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਮੂਲ ਸਿਧਾਂਤ ਨਾਲ, ਆਪਣੀ ਸੰਸਕ੍ਰਿਤੀ ਨਾਲ, ਅ, ਆਪਣਾ ਜਿਹੜਾ ਵਿਰਸਾ ਹੈ, ਆਪਣੀ ਵਿਰਾਸਤ ਹੈ, ਉਹਦੇ ਨਾਲ ਜੋੜ ਸਕੀਏ।
ਅੱਛਾ ਹਰਜੋਤ ਜੀ, ਇਹ ਬਜਟ ਆ ਰਿਹਾ ਵਾ, ਬਜਟ ਨੂੰ ਲੈ ਕੇ ਕਿਸ ਤਰੀਕੇ ਨਾਲ ਦੇਖਦੇ ਹੋ ਕੇਂਦਰ ਸਰਕਾਰ?
ਸਰ, ਇੱਕ ਇੱਕ ਸਰ ਸਕੂਲਾਂ ਨੂੰ ਸਰ ਸਕੂਲ
ਦੇਖੋ ਜੀ, ਕੱਲ ਯੂਨੀਅਨ ਗਵਰਨਮੈਂਟ ਦਾ ਬਜਟ ਆ ਰਿਹਾ, ਅ, ਜਿੱਥੇ ਪੰਜਾਬ ਦੀ ਬਹੁਤ ਸਾਰੀ ਡਿਮਾਂਡ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਬੁਲੰਦ ਆਵਾਜ਼ ਦੇ ਵਿੱਚ, ਉਹ ਪਿੱਛੇ ਜੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਆ ਕਿ ਪਿਛਲਾ ਸਾਲ ਪੰਜਾਬ ਦੇ ਲਈ ਬਹੁਤ ਔਖਾ ਸੀ, ਜਿੱਥੇ ਅਸੀਂ ਆਪਰੇਸ਼ਨ ਸਿੰਦੂਰ ਦੇ ਵੇਲੇ ਵੀ ਤੇ ਉਸ ਤੋਂ ਬਾਅਦ ਹੜ੍ਹਾਂ ਨੇ ਬਹੁਤ ਮਾਰ ਕੀਤੀ ਹੈ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਤਾਂ ਪੰਜਾਬ ਨੂੰ ਸਪੈਸ਼ਲ ਰਾਹਤ ਪੈਕੇਜ, ਪਲੱਸ ਜੋ ਪੰਜਾਬ ਦੇ ਸਾਡੇ ਹੱਕ ਨੇ, ਜੋ ਲੀਗਲ ਡਿਊਜ਼ ਨੇ ਸਾਡੇ, ਚਾਹੇ ਉਹ ਆਰਡੀਐਫ ਦਾ ਪੈਸਾ ਜਾਂ ਹੋਰ ਸਕੀਮਾਂ ਦਾ ਪੈਸਾ ਹੈ, ਉਸ ਦੇ ਨਾਲ ਨਾਲ ਮੈਂ ਐਜੂਕੇਸ਼ਨ ਦੀ ਵੀ ਮੰਗ ਹੈ ਕਿ ਅ, ਅੱਜ ਜੇ ਅਗਰ ਅਸੀਂ ਅਸੀਂ ਵਾਕਈ ਇਸ ਦੇਸ਼ ਨੂੰ ਵਿਕਸਿਤ ਭਾਰਤ ਜਾਂ ਇੱਕ ਸੁਪਰ ਪਾਵਰ ਬਣਾਉਣਾ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਅ, ਸਿੱਖਿਆ, ਐਜੂਕੇਸ਼ਨ ਦਾ ਸਭ ਤੋਂ ਵੱਡਾ ਰੋਲ ਹੋਊਗਾ। ਸਿਰਫ ਪਰ ਇੱਕ ਡੇਢ ਪਰਸੈਂਟ ਦੇ ਨਾਲ ਅਸੀਂ ਆਪਣੇ ਸਕੂਲਾਂ, ਕਾਲਜਸ, ਆਪਣੇ ਰਿਸਰਚ ਦੇ ਉੱਤੇ ਨਹੀਂ ਕਰ ਸਕਦੇ। ਘੱਟੋ ਘੱਟ ਐਜੂਕੇਸ਼ਨ ਨੂੰ ਦਸ ਪਰਸੈਂਟ ਦਾ ਜਿਹੜਾ ਬਜਟ ਉਹ ਐਲੋਕੇਸ਼ਨ ਹੋਣੀ ਚਾਹੀਦੀ।
ਸਕੂਲਾਂ ਨੂੰ ਇੱਕ ਕਲਰ ਵੀ ਸਕੂਲਾਂ ਦਾ ਚੇਂਜ ਕਰਨ ਜਾ ਰਹੇ ਹੋ ਬਿਲਡਿੰਗਾਂ ਦਾ?
ਮੈਂ ਮੈਂ ਤੁਹਾਨੂੰ ਬੜੇ ਕਲੀਅਰਲੀ ਦੱਸ ਦਿੰਦਾ, ਦੇਖੋ, ਮੇਰੀ ਮੇਰੀ ਗੱਲ ਸੁਣੋ।
ਸਰ, ਸਕੂਲਾਂ ਦੇ
ਦੇਖੋ, ਇਹੀ ਤਰਾਸਦੀ ਹੈ ਜਦੋਂ ਤਾਂ ਕੋਈ ਚੰਗਾ ਕੰਮ ਹੋਵੇ। ਕਦੀ ਕਿਸੇ ਨੇ ਕਿੰਨਾ- ਕਿਸੇ ਵੀ ਲੀਡਰ ਨੇ ਇਹਨਾਂ ਨੇ ਕਦੀ ਕਿਸੇ ਸਕੂਲ 'ਚ ਵੜ ਕੇ ਨਹੀਂ ਦੇਖਿਆ। ਆਪ ਦੇ ਬੱਚੇ ਇਹਨਾਂ ਦੇ ਪੜ੍ਹਦੇ ਆ ਪ੍ਰਾਈਵੇਟ ਸਕੂਲਾਂ 'ਚ, ਜਿੱਥੇ ਬਾਥਰੂਮਾਂ 'ਚ ਵੀ ਏਸੀ ਲੱਗੇ ਆ। ਠੀਕ ਹੈ ਨਾ ਜੀ? ਇਹ ਤੁਸੀਂ ਜਾ ਕੇ ਸਾਡੇ ਨਾਲ ਚੈੱਕ ਕਰੋ। ਅਸੀਂ ਸਕੂਲਸ ਨੂੰ ਜਿਹੜਾ ਹੈ, ਸਕੂਲਸ ਦਾ ਇਨਫਰਾਸਟ੍ਰਕਚਰ ਕਿੰਨਾ ਸ਼ਾਨਦਾਰ ਹੋ ਰਿਹਾ। ਹੁਣ ਇਹ ਦੱਸ ਦਿਓ ਕਿਹੜਾ ਕਲਰ ਕਰਾਉਣਗੇ, ਇਹ ਦੱਸ ਦੇਣ। ਇੱਕ ਸੌ ਸੱਤ ਸਕੂਲ, ਕਿਸੇ ਸਕੂਲ ਨੂੰ ਅਸੀਂ ਯੈਲੋ ਪੇਂਟ ਕਰਾ ਰਹੇ ਹਾਂ, ਕਿਸੇ ਨੂੰ ਗ੍ਰੀਨ ਕਰਾ ਰਹੇ ਹਾਂ, ਕਿਸੇ ਨੂੰ ਉਹ ਕਰਾ ਰਹੇ ਹਾਂ। ਅਸੀਂ ਤਾਂ ਸਕੂਲਾਂ ਦਾ ਕਾਇਆਕਲਪ ਕਰ ਰਹੇ ਹਾਂ, ਇਹਨਾਂ ਨੂੰ ਉਸ ਰੰਗ ਨਾਲ ਵੀ ਤਕਲੀਫ ਹੈ।
ਇਹ ਉਹ ਕਹਿੰਦੇ ਪ੍ਰੋਪਰ Body ਦੇ ਦਿੱਤਾ ਹੈਗਾ।
Thank you.